ਬੀਤੇ ਦਿਨੀ ਪਿੰਡ ਮੁਸ਼ਕਾਬਾਦ ਦੇ ਪਿੰਡ ਦੇ ਵਿੱਚ ਘਰ ਦੇ ਉੱਤੇ ਕਬਜ਼ੇ ਨੂੰ ਲੈ ਕੇ ਲੜਾਈ ਝਗੜਾ ਹੋਇਆ। ਇਸ ਲੜਾਈ ਝਗੜੇ ਦੇ ਵਿੱਚ ਕਿਰਪਾਨਾਂ ਤੇ ਤੇਜ਼ਧਾਰ ਹਥਿਆਰ ਚੱਲੇ ਤੇ ਕਰੀਬ ਪਿੰਡ ਦੇ ਦੋ ਲੋਕ ਜ਼ਖਮੀ ਹੋ ਗਏ, ਜਿਸ ਨੂੰ ਕਿ ਸਮਰਾਲਾ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਇਸ ਲੜਾਈ ਝਗੜੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਰਪਾਨਾਂ ਚੱਲ ਰਹੀਆਂ ਨੇ, ਅਣਪਛਾਤੇ ਵਿਅਕਤੀ ਕੰਧਾਂ ਟੱਪ ਕੇ ਘਰ ਦੇ ਅੰਦਰ ਵੜ ਰਹੇ ਨੇ। ਇਹਨਾਂ ਦੀ ਗੁੰਡਾਗਰਦੀ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਂ ਜੀ ਕੁਲਵਿੰਦਰ ਹੈ ਜੀ, ਪਿੰਡ ਮੁਸ਼ਕਾਬਾਦ।
ਇੱਕ ਤੁਹਾਡੇ ਪਿੰਡ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਮਾਮਲਾ?
ਵੀਡੀਓ ਵੀਰੇ ਮੇਰੇ ਮਕਾਨ ਦੀ ਆ। ਮੈਂ ਅੱਠ ਵਿੱਚ ਪਿੰਡ ਵਿੱਚ ਜਗ੍ਹਾ ਖਰੀਦੀ ਆ ਤੇ ਉਹ ਮੈਂ ਮਕਾਨ ਦੀ ਆਪਣੀ ਦੀ ਚਾਰ ਦੀਵਾਰੀ ਕਰ ਰਿਹਾ ਸੀਗਾ। ਉੱਥੇ ਮਨਦੀਪ ਮੁੰਡੇ ਨੇ ਆ ਕੇ ਮੇਰੀ ਨਿੱਜੀ ਪ੍ਰਾਪਰਟੀ ਦੇ ਵਿੱਚ ਮੇਰੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਆ। ਉਸ ਤੋਂ ਬਾਅਦ ਇਹਨੇ ਫੋਨ ਕਰਕੇ ਬਾਹਰੋਂ ਮੁੰਡੇ ਬੁਲਾਏ ਤੇ ਕਿਰਪਾਨਾਂ ਨਾਲ ਤੇ ਮੇਰੇ ਹੱਥ ਸਿਰ ਦੇ ਉੱਪਰ ਮਾਰ ਮਾਰ ਲੱਗੇ ਸੀ ਮੇਰੇ। ਮੈਂ ਬਾਂਹ ਮੂਹਰੇ ਕਰ ਲਈ, ਮੇਰੇ ਬਾਂਹ 'ਤੇ ਟੱਕ ਲੱਗ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਆਪਣੇ ਘਰੇ ਚਲੇ ਗਏ, ਭੱਜ ਗਿਆ। ਇਹਦੇ ਨਾਲ ਪਿੰਡ ਪਿੰਡ ਦਾ ਮੁੰਡਾ ਸੀਗਾ ਇੱਕ ਮਨਪ੍ਰੀਤ, ਉਹਨੇ ਮੇਰੀ ਢੂਹੀ 'ਤੇ ਵਾਰ ਕੀਤਾ ਤੇ ਰੁਪਿੰਦਰ ਕੌਰ ਨੇ ਮੇਰੇ ਮੋਢਿਆਂ ਦੇ ਉੱਪਰ ਭੂਕਣੇ ਮਾਰੇ।
ਪਰ ਉਹ ਤਾਂ ਕਹਿ ਰਹੇ ਨੇ ਕਿ ਮੈਂ ਇੱਕ ਵੀਡੀਓ ਬਣਾ ਰਿਹਾ ਸੀਗਾ ਵੀ ਤਾਂ ਮੈਂ ਨਾਲ।
ਨਹੀਂ ਵੀਰੇ, ਉਹ ਮੇਰੀ ਨਿੱਜੀ ਪ੍ਰਾਪਰਟੀ ਦੇ ਵਿੱਚ ਆ ਕੇ, ਜੋ ਮੈਂ ਅੱਠ ਵਿਸਵੇ ਜਗ੍ਹਾ ਖਰੀਦੀ ਆ, ਉਸ ਦੇ ਵਿੱਚ ਆ ਕੇ ਅਸੀਂ ਚਾਰ ਦੀਵਾਰੀ ਕਰਨ ਲੱਗੇ ਸੀ। ਉਸ ਦੇ ਵਿੱਚ ਆ ਕੇ ਉਹ ਮੁੰਡਾ ਨੇ ਦਖਲਅੰਦਾਜ਼ੀ ਕੀਤੀ ਆ ਕੇ ਉੱਥੇ ਹੱਥੋਂ ਪਾਈ ਕੀਤੀ ਵੀ ਕਿਉਂ ਚਾਰ ਦੀਵਾਰੀ ਕਿਉਂ ਕਰ ਰਹੇ ਆ। ਵੀ ਉਹ ਮੈਂ ਅੱਠ ਵੀਰੇ ਫਿਰ ਬਾਈ ਲੱਖ ਰੁਪਏ ਦੀ ਮੈਂ ਆਪਣੀ ਜਗ੍ਹਾ ਪ੍ਰ ਖਰੀਦੀ ਆ, ਪੈਸੇ ਲਾਏ ਨੇ ਉਹਦੇ 'ਤੇ, ਅੱਠ ਵਿਸਵੇ ਜਗ੍ਹਾ ਖਰੀਦੀ ਆ, ਉਹਦੀ ਚਾਰ ਦੀਵਾਰੀ ਕਰ ਰਿਹਾ ਸੀ। ਉੱਥੇ ਆ ਕੇ ਮੈਂ ਹੱਥੋਂ ਪਾਈ ਕਰਨ ਲੱਗ ਗਏ ਵੀ ਤੂੰ ਕਿਉਂ ਕਰ ਰਿਹਾ।
ਉਹ ਮਕਾਨ ਦੇ ਵਿੱਚ ਕੋਈ ਹਿੱਸਾ ਵਗੈਰਾ ਉਹਨਾਂ ਦਾ ਕੋਈ ਮਾਮਲਾ?
ਵੀਰੇ ਉਹਨਾਂ ਦਾ ਤਾਂ ਲਾਗਾ ਤੇ ਅੱਗੇ ਹੀ ਨਹੀਂ ਇਸ ਚੀਜ਼ ਦੇ ਨਾਲ। ਤੇ ਇਹਦੇ ਵਿੱਚ ਮਨਪ੍ਰੀਤ ਦਾ ਮੁੰਡਾ, ਉਹਦੇ ਨਾਲ ਇਹ ਮੁੰਡੇ ਦੀ ਯਾਰੀ ਦੋਸਤੀ ਆ। ਉਹ ਉਹਦੇ ਕਹਿਣ ਦੇ ਉੱਪਰ ਇਹ ਆ ਕੇ ਸਾਡੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਆ। ਫਿਰ ਇਹਨੇ ਬਾਹਰੋਂ ਮੁੰਡੇ ਸੱਦੇ, ਉਹ ਮੁੰਡੇ ਕੋਲ ਕਿਰਪਾਨਾਂ ਸੀ। ਉਹ ਵੀਡੀਓ ਦੇ ਵਿੱਚ ਜੋ ਕਿਰਪਾਨਾਂ ਵਾਲੇ ਮੁੰਡੇ ਨੇ ਉਹ ਇਹਨਾਂ ਦੇ ਨੇ।
ਪਰ ਉਹ ਤਾਂ ਕਹਿ ਰਹੇ ਨੇ ਜਿਹੜੇ ਮੁੰਡੇ ਨੇ ਤੁਹਾਡੇ ਨਾਲ।
ਉਹ ਨਹੀਂ ਵੀਰੇ, ਉਹ ਕੋਈ ਪਛਾਣ ਕਰ ਲਓ ਮੁੰਡੇ, ਮੇਰੇ ਨਾਲ ਤਾਂ ਕੋਈ ਮੁੰਡਾ ਹੀ ਨਹੀਂ ਗਾ। ਮੈਂ ਜਦੋਂ ਚਾਰ ਦੀਵਾਰੀ ਆਪਣੀ ਚਾਰ ਦੀਵਾਰੀ ਕਰ ਰਿਹਾ, ਮੈਨੂੰ ਕੀ ਲੋੜ ਆ ਮੁੰਡੇ ਸੱਦਣ ਦੀ।
ਫਿਰ ਉਹ ਕਹਿ ਰਹੇ ਨੇ ਕਿ ਜਿਹੜੇ ਤੁਹਾਡੇ ਵੱਲੋਂ ਤੇ ਤੁਹਾਡੇ ਦਾਦਾ ਜੀ ਵੱਲੋਂ ਤੇ ਤੁਹਾਡੇ ਪਿਤਾ ਜੀ ਵੱਲੋਂ ਵੀ ਹਮਲਾ ਕੀਤਾ।
ਵੀਰੇ ਮੇਰੇ ਮੇਰੇ ਵੱਲੋਂ ਜਾਂ ਮੇਰੇ ਦਾਦਾ ਜੀ ਵੱਲੋਂ ਕੋਈ ਵੀ ਹਮਲੇ ਕਰਨ ਦੀ ਕੋਈ ਵੀਡੀਓ ਹੋਊਗੀ, ਕੁਛ ਵੀ ਹੋਊਗਾ, ਉਹ ਕਹਿ ਰਹੇ ਨੇ ਮੇਰੇ ਦਾ ਫਾਦਰ ਸਾਹਿਬ ਦਾ ਹੱਥ 'ਚ ਗੰਡਾਸਾ ਚੱਕਿਆ ਆ, ਉਹਦੀ ਕੋਈ ਇਹਨਾਂ ਕੋਲ ਵੀਡੀਓ ਹੋਵੇ, ਉਹਨੂੰ ਜਨਤਕ ਕੀਤੀ ਜਾਵੇ। ਇਹ ਸਭ ਝੂਠ ਬੋਲ ਰਹੇ। ਜਿੰਨੇ ਮੁੰਡੇ ਸੱਦੇ ਆ ਸਾਰੇ ਇਹਨਾਂ ਨੇ ਬਾਹਰੋਂ ਸੱਦੇ ਆ ਮਨਦੀਪ ਉਹਨਾਂ ਨੇ।
ਤੁਸੀਂ ਮੰਗ ਕੀ ਕਰਦੇ ਹੋ?
ਵੀਰੇ ਮੈਂ ਤਾਂ ਇਨਸਾਫ ਮੰਗ ਰਿਹਾ ਵੀ ਮੈਂ ਅੱਠ ਵਿਸਵੇ ਇੰਨਾ ਮਹਿੰਗੀ ਜਗ੍ਹਾ ਖਰੀਦੀ ਆ, ਪਿੰਡ ਦੇ ਵਿੱਚ ਇੱਕ ਸਵਾ ਲੱਖ ਰੁਪਇਆ ਰੇਟ ਚੱਲਦਾ, ਉਸ ਤੋਂ ਵੱਧ ਵੀ ਕਈ ਮੈਂ ਚੱਕ ਇਹਨਾਂ ਨੇ ਚੱਕ ਚਕਾ ਕੇ ਰੇਟ ਵਧਾਇਆ, ਫਿਰ ਵੀ ਮੈਂ ਚਲੋ ਜਿੰਨੇ ਜੋਗਾ ਸੀਗਾ ਚੱਲ ਮੈਂ ਪੈਸੇ ਲਾ ਕੇ ਇੰਨੀ ਮੁੱਲ ਜਗ੍ਹਾ ਖਰੀਦੀ ਆ, ਤਾਂ ਕਰਕੇ ਮੈਂ ਆਪਣੀ ਜਗ੍ਹਾ ਦੇ ਵਿੱਚ ਚਾਰ ਦੀਵਾਰੀ ਕਰ ਰਿਹਾ ਸੀ। ਉੱਥੇ ਵੀ ਆ ਕੇ ਮੇਰੀ ਨਿੱਜੀ ਪ੍ਰਾਪਰਟੀ ਦੇ ਵਿੱਚ ਇਹਨਾਂ ਨੇ ਕਰਿਆ। ਫਿਰ ਮੇਰੀ ਟਰੈਲੀ ਦੇ ਵਿੱਚ ਸਮਾਨ ਰੱਖਿਆ ਹੋਇਆ ਸੀਗਾ ਚਾਰ ਦੀਵਾਰੀ ਦਾ, ਉਹ ਵੀ ਉੱਥੋਂ ਗਾਇਬ ਆ। ਅਤੇ ਜਦੋਂ ਮੇਰੇ ਟੱਕ ਲੱਗਿਆ ਮੈਂ ਹਸਪਤਾਲ ਜਾ ਗਿਆ, ਮਗਰੋਂ ਇਹ ਜਿਹੜੇ ਮੁੰਡੇ ਕਿਰਪਾਨਾਂ ਵਾਲੇ ਫਿਰਦੇ ਸੀਗੇ ਉਹਨਾਂ ਨੇ ਉਹ ਟਰੈਲੀ ਦੇ ਵਿੱਚੋਂ ਸਮਾਨ ਵੀ ਗਾਇਬ ਕਰਤਾ।
ਕੀ ਨਾਮ ਹੈ?
ਮੇਰਾ ਬਾਈ ਮਨਦੀਪ ਸਿੰਘ। ਤੇ ਪਹਿਲਾਂ ਬਾਈ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਕੀ ਮਾਮਲਾ ਜਿਹੜਾ ਤੁਹਾਡੀ ਗੱਲ ਕੋਈ ਵੀਡੀਓ ਵਾਇਰਲ ਹੋ ਰਹੀ ਹੈ ਲੜਾਈ ਵਾਲੀ?
ਬਾਈ ਜੀ, ਮਾਮਲਾ ਉੱਥੇ ਕੁਛ ਨਹੀਂ, ਉਹ ਸਾਡੇ ਪਿੰਡ ਦੇ ਹੀ ਬੰਦੇ ਨੇ ਜੀ, ਸਾਡਾ ਗੁਆਂਢ ਆ ਮੰਨ ਲਓ। ਉਹ ਜਗ੍ਹਾ ਦਾ ਕਬਜ਼ਾ ਲੈਣ ਆਏ ਸੀਗੇ ਤੇ ਨਾਲ ਉਹ ਬਾਹਰਲੇ ਬੰਦੇ ਲੈ ਕੇ ਆਏ ਸੀਗੇ, ਕਿਰਪਾਨਾਂ ਵਾਲੇ ਮੁੰਡੇ ਜਿਹਦੇ ਫੁੱਲ ਜਿਨ੍ਹਾਂ ਦਾ ਰੱਜ ਕੇ ਨਸ਼ਾ ਪੱਤਾ ਕਰਿਆ ਹੋਇਆ ਸੀਗਾ ਜੀ। ਤੇ ਮੈਂ ਉੱਥੇ ਵੀਡੀਓ ਬਣਾਉਣ ਲੱਗਿਆ ਜੀ ਤੇ ਉਹ ਵੀਡੀਓ ਤੋਂ ਬਣਾਉਣ ਦੀ ਉਹਨਾਂ ਨੇ ਇਤਰਾਜ਼ਬਾਜ਼ੀ ਕਰੀ ਤੇ ਉਹਨੇ ਇਤਰਾਜ਼ ਦੇ ਵਿੱਚ ਜੀ ਜਾਣੀ ਉਹਨਾਂ ਨੇ ਮੇਰੇ ਤੇ ਵਾਰ ਵੀ ਕਰਿਆ ਤੇ ਹੱਥੋਂ ਪਾਈ ਵੀ ਹੋਏ ਤੇ ਕਿਰਪਾਨਾਂ ਵੀ ਮਾਰੀਆਂ। ਜਿਹੜੇ ਬਾਹਰੋਂ ਉਹਨਾਂ ਦੇ ਮੁੰਡੇ ਬੁਲਾਏ ਹੋਏ ਸੀਗੇ ਜੀ, ਉਹਨਾਂ ਨੇ ਆਹ ਕਿਰਪਾਨਾਂ ਨਾਲ ਮੇਰੇ ਤੇ ਹਮਲਾ ਵੀ ਕਰਿਆ ਜੀ।
ਜਿਹੜੇ ਘਰ ਦਾ ਕਬਜ਼ਾ ਲੈਣ ਆਏ ਸੀ, ਉਹ ਕਿਹਨਾਂ ਦਾ ਘਰ ਸੀ?
ਉਹ ਮੰਨ ਲਓ ਸਾਡੇ ਗੁਆਂਢ ਦੇ ਵਿੱਚ ਹੀ ਹੈ ਜੀ ਉਹ ਜਗ੍ਹਾ, ਉਹਨਾਂ ਦੀਆਂ ਕੁੜੀਆਂ ਨੇ ਗਾਹਾਂ ਤੇ ਗਾਹਾਂ ਵੇਚੀ ਹੈ ਜੀ ਇਹਨਾਂ ਨੂੰ, ਇਹ ਕਹਿੰਦੇ ਨੇ। ਬਾਕੀ ਸਾਨੂੰ ਉਹਦੇ ਬਾਰੇ ਪੱਕਾ ਨਹੀਂ ਪਤਾ ਵੀ ਵੇਚੀ ਹੈ ਜਾਂ ਨਹੀਂ ਵੇਚੀ। ਤੇ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਜਾਣੀ ਕੋਈ ਪਿੰਡ ਦਾ ਮੋਹਤਬਾਰ ਬੰਦਾ ਨਹੀਂ ਨਾਲ ਹੈਗਾ, ਇਹ ਆਪੇ ਜਾਣੀ ਮੰਨ ਲਓ ਆਹ ਗੁੰਡੇ ਬਦਮਾਸ਼ੀ ਦੇ ਤੌਰ 'ਤੇ ਇਹਨਾਂ ਨੇ ਮੰਨ ਲਓ ਵੀ ਜਿਹੜੇ ਮੁੰਡੇ ਨਾਲ ਲੈ ਕੇ ਆਏ ਨੇ, ਉਹਨਾਂ ਨੂੰ ਨਾਲ ਲੈ ਕੇ ਇਹ ਆਪਣੀ ਮਨਮਰਜ਼ੀ ਨਾਲ ਉੱਥੇ ਆਪਣੀ ਮਿਣਤੀ ਨਿਸ਼ਾਨਦੇਹੀ ਕਰ ਰਹੇ ਨੇ।
ਜਿਹੜਾ ਬੰਦਾ ਕਬਜ਼ਾ ਕਰਨ ਆਇਆ, ਉਹ ਕੌਣ ਹੈ?
ਜੇ ਇਹ ਉਹ ਸਾਡੇ ਪਿੰਡ ਦੇ ਹੀ ਨੇ ਜੀ, ਉਹ ਕੁਲਵਿੰਦਰ ਸਿੰਘ ਪੀਲੂ ਤੇ ਸਵਰਨ ਸਵਰਨਾ ਤੇ ਹਰਦੇਵ ਉਹਦਾ ਮੰਨ ਲਓ ਦਾਦਾ, ਇਹ ਸੀਗੇ ਜੀ ਤਿੰਨੇ।
ਤੁਹਾਡੇ ਤੇ ਕਿਹਨੇ ਹਮਲਾ ਕੀਤਾ?
ਮੇਰੇ ਤੇ ਇਹਨਾਂ ਨੇ ਤਕਰੀਬਨ ਦੋ ਬੰਦਿਆਂ ਨੇ ਕਰਿਆ ਜੀ, ਸਵਰਨ ਨੇ ਤੇ ਪੀਲੂ ਨੇ, ਕੁਲਵਿੰਦਰ ਨੇ ਜੀ। ਤੇ ਇਹਦੇ ਦਾਦੇ ਦੇ ਹੱਥ ਦੇ ਵਿੱਚ ਵੀ ਗੰਡਾਸਾ ਸੀਗਾ ਜੀ, ਉਹ ਵੀ ਜਾਣੀ ਪੂਰਾ ਬੋਲ ਕੇ ਗਿਆ, ਜਾਣੀ ਉਹਨੇ ਮਾਰਿਆ ਨਹੀਂ ਹਜੇ ਮੇਰੇ ਜਾਣੀ। ਤੇ ਇਹਨਾਂ ਨੇ ਦੋ ਨੇ ਮੇਰੇ ਨਾਲ ਹਮਲਾ ਕੀਤਾ ਤੇ ਬਾਕੀ ਇਹਨਾਂ ਦੇ ਜਿਹੜੇ ਮੁੰਡੇ ਸੀਗੇ ਬਾਹਰੋਂ ਲਿਆਂਦੇ ਹੋਏ, ਉਹਨਾਂ ਨੇ ਆਹ ਕਿਰਪਾਨਾਂ ਨਾਲ ਹਮਲਾ ਕੀਤਾ ਜੀ।
ਕਿੰਨੇ ਕੁ ਬੰਦੇ ਸੀਗੇ?
ਉਹ ਸੀਗੇ ਜੀ ਸੱਤ ਅੱਠ ਜਣੇ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕਰੀ ਹੋਈ ਹੈ ਜੀ ਅਸੀਂ ਹੁਣ ਇੱਥੇ ਮੰਨ ਲਓ ਪੁਲਿਸ ਉੱਥੇ ਮੌਕੇ 'ਤੇ ਵੀ ਪਹੁੰਚੀ ਸੀਗੀ ਜੀ ਸਾਡੇ ਹੇਡੋਂ ਚੌਂਕੀ ਤੋਂ। ਤੇ ਬਾਕੀ ਹੁਣ ਅਸੀਂ ਕੱਲ੍ਹ ਦੇ ਇੱਥੇ ਹਸਪੀਟਲ ਦੇ ਵਿੱਚ ਹਾਂ ਜੀ, ਇੱਥੇ ਅਸੀਂ ਜੋ ਵੀ ਸਾਡੇ ਸੱਟ ਫੇਟ ਉਹ ਸਾਰੀ ਲਿਖਾਈ ਹੋਈ ਹੈ ਜੀ ਤੇ ਇੱਥੇ ਬਿਆਨ ਵਗੈਰਾ ਹੋਣਗੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਬਸ ਇਨਸਾਫ ਦਿੱਤਾ ਜਾਵੇ ਜੀ। ਇਹ ਗੁੰਡਾਗਰਦੀ ਵਾਲਾ ਸਾਨੂੰ ਤਾਂ ਸਮਝ ਕੇ ਸਾਡਾ ਸਾਰਾ ਟੱਬਰ ਵੀ ਦਹਿਸ਼ਤ ਦੇ ਵਿੱਚ ਹੈ ਜੀ, ਸਾਨੂੰ ਤਾਂ ਕੱਲ੍ਹ ਨੂੰ ਇਹ ਅੰਦਰ ਆ ਕੇ ਵੀ ਮਾਰ ਸਕਦੇ ਨੇ ਆਹ ਹਿਸਾਬ ਨਾਲ।
ਇਹ ਨਾ ਜੀ ਕੱਲ੍ਹ ਮੁਸ਼ਕਾਬਾਦ ਦੇ ਵਿੱਚ ਲੜਾਈ ਹੋਈ ਸੀ, ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਜਗ੍ਹਾ ਦਾ ਝਗੜਾ ਚੱਲ ਰਿਹਾ। ਇਹਦੇ ਸੰਬੰਧੀ ਚਾਰ ਚਾਰ ਦਿਨ ਪਹਿਲਾਂ ਹੀ ਜਿਹੜਾ ਪ੍ਰੀਵੈਂਟਿਵ ਐਕਸ਼ਨ ਦੋਨਾਂ ਤਰ੍ਹਾਂ ਦੇ ਖਿਲਾਫ ਲਿਆ ਗਿਆ ਸੀ, ਪਰ ਫਿਰ ਵੀ ਜਿਹੜੀ ਦੀ ਲੜਾਈ ਜਿਹੜੀ ਕੀਤੀ ਹੈ, ਉਹ ਗੁੰਡਾਗਰਦੀ ਬਿਲਕੁਲ ਨਹੀਂ ਕਿਸੇ ਦੀ ਚੱਲਣ ਦੇਵਾਂਗੇ। ਅਸੀਂ ਜਿਹੜਾ ਲੜਾਈ ਸੰਬੰਧੀ ਆਲਰੇਡੀ ਪਰਚਾ ਦਰਜ ਕੀਤਾ ਹੈ ਤਾਂ ਰੈਲੇਵੈਂਟ ਸੈਕਸ਼ਨ ਦੇ ਤਹਿਤ ਜਿਹੜੀ ਅਗਲੀ ਤਫਤੀਸ਼ ਸਾਡੀ ਗੋਇੰਗ ਔਨ ਹੈ ਜੀ, ਤੇ ਕਿਸੇ ਵੀ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਕਿਹਦੇ ਕਿਹਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ?
ਇਹਨਾਂ ਦੋਨਾਂ ਤਰ੍ਹਾਂ ਵੱਲੋਂ ਦਾਖਲ, ਮਨਪ੍ਰੀਤ ਵੱਲੋਂ ਜਿਹੜਾ ਪਹਿਲਾ ਪਰਚਾ ਦਰਜ ਕੀਤਾ ਗਿਆ, ਦੂਜੀ ਧਿਰ ਦੀ ਜਿਹੜੀ ਸਟੇਟਮੈਂਟ ਉਹ ਦੇਖਾਂਗੇ, ਪਰ ਜੋ ਔਨ ਮੈਰਿਟ ਜੋ ਜਾਇਜ਼ ਹੈ, ਉਹਦੇ ਮੁਤਾਬਕ ਜਿਹੜੀ ਤਫਤੀਸ਼ ਅਮਲ ਚ ਲਿਆਂਦੀ ਜਾਏਗੀ।